ਉਹ ਕਹਿੰਦੇ 150 ਸਾਲ ਪਹਿਲਾਂ ਸਾਡੇ ਤੇ ਚੀਨੀਆਂ ਨੇ ਜ਼ੁਲਮ ਕੀਤਾ ਸੀ, ਅਸੀਂ ਇਹਦਾ ਸਮਾਨ ਨਹੀਂ ਖਰੀਦਣਾ। ਤੇ ਅਸੀਂ ਜਿਨ੍ਹਾਂ ਨੇ ਸਾਨੂੰ ਕੋਹ ਕੋਹ ਕੇ ਮਾਰਿਆ, ਸਾਡੇ ਤਖਤ ਢਾਏ, ਸਾਡੇ ਬੱਚੇ ਮਾਰਤੇ, ਬਜ਼ੁਰਗ ਬੁੜੀਆਂ ਬੀਬੀਆਂ ਮਾਰਤੀਆਂ, ਉਹਨਾਂ ਨੂੰ ਕੁਰਸੀਆਂ ਦੇ ਕੇ ਨਿਵਾਜਿਆ। ਆਹੀ ਭਵੰਤ ਭਵਾਨੀਗੜ੍ਹ ਇਕੱਠੇ ਹੋਏ ਸੀ, ਕਹਿੰਦਾ ਬੋਲ ਲੱਗੇ ਪੰਜ ਟਿਕਟਾਂ ਦੇ ਦਿੰਦੇ ਸਾਡੇ ਨਾਲ। ਮੈਂ ਛੱਡ ਦਿੱਲੀ ਦਾ ਖਹਿੜਾ, ਹਰ ਪੰਜਾਬ ਨਾਲ ਤੇਰੇ ਨਾਲ। ਕਬੀਰ ਸਾਹਿਬ ਕਹਿੰਦਾ ਜਾ ਕੇ ਉਹਦੇ ਘਰੇ ਬੀਬੀ ਉਹਦੀ ਧਰਮ ਪਤਨੀ ਨੂੰ ਜਿਹੜਾ ਕੌਂਕੇ ਦੀ ਨੂੰ ਸਾਡੀ ਸਰਕਾਰ ਲਿਆ ਦਿਓ, ਅਸੀਂ ਇਨਸਾਫ ਦੇਵਾਂਗੇ। ਉਹ ਭਲਿਆ ਮਾਨਸਾ, 15 ਸਾਲ ਦਾ ਬਾਪੂ ਮੁੱਖ ਮੰਤਰੀ ਰਹਿ ਗਿਆ, 8 ਸਾਲ ਗ੍ਰਹਿ ਮੰਤਰੀ ਰਹਿ ਗਿਆ। 98 ਚ ਬੀਬੀ ਤਿਵਾੜੀ ਦੀ ਰਿਪੋਰਟ ਆਈ, ਦੱਬੀ ਕਿਹਨੇ? ਘੋਟਣੇ ਨੂੰ ਬਚਾਇਆ ਕਿਹਨੇ? 14 ਚ ਘੋਟਣਾ ਮਰਿਆ। ਘੋਟਣੇ ਦੀ ਅਰਦਾਸ ਕਰਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਭਾਈ ਬਲਦੇਵ ਸਿੰਘ ਵਡਾਲੇ ਦੇ ਉੱਤੇ ਦਬਾਅ ਕਿਹਨੇ ਪਾਇਆ? ਫਿਰ ਅਰਦਾਸ ਕਰਕੇ ਆਦੀ ਬਾਦਲ ਨੇ। ਇਜ਼ਹਾਰ ਆਲਮ ਉਹ ਮਲੇਰਕੋਟਲੇ ਵਾਲਾ, ਉਹਦੇ ਘਰ ਵਾਲੀ ਨੂੰ ਟਿਕਟ ਕਿਹਨੇ ਦਿੱਤੀ? ਚੇਅਰਮੈਨੀ ਕਿਹਨੇ ਦਿੱਤੀ? ਉਹ ਆਲਮ ਇਜ਼ਹਾਰ ਜਿਹਨੇ ਆਲਮ ਸੈਨਾ ਬਣਾ ਕੇ ਸਾਡੀ ਜਵਾਨੀ ਖੋਹ ਖੋਹ ਕੇ ਮਾਰੀ। ਸੈਣੀ ਡੀਜੀਪੀ ਪੁੱਤਰ ਲਾਇਆ ਕਿਹਨੇ ਬਈ? ਜਿਹਨੇ ਸਾਡੇ ਨੌਜਵਾਨ ਮੁੰਡੇ ਝੂਠੇ ਮੁਕਾਬਲਿਆਂ 'ਚ, ਸਾਡੀਆਂ ਕੁੜੀਆਂ ਥਾਣਿਆਂ 'ਚ ਨੰਗੀਆਂ ਕਰਕੇ ਨੌਜਵਾਨ ਮੁਟਿਆਰਾਂ ਉੱਤੇ ਪਿਓ ਜਾਂ ਭਰਾ ਨੂੰ ਪਾਇਆ ਜਾਂਦਾ। ਆ ਜਾਓ ਕਿਤੇ ਮਾਝੇ ਵੱਲ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਵੱਲ, ਕਈ ਪਿੰਡਾਂ 'ਚ ਹੁਣ ਤੱਕ ਬਰਾਤਾਂ ਨਹੀਂ ਚੜ੍ਹੀਆਂ, ਕਿਉਂਕਿ ਕੋਈ ਨੌਜਵਾਨ ਮੁੰਡਾ, ਕੋਈ ਜਵਾਕ ਜਦੋਂ ਨਹੀਂ ਛੱਡਿਆ। ਉਹਨਾਂ ਨੂੰ ਬਚਾਇਆ ਕਿਹਨੇ? ਅਹੁਦੇ ਕੁਰਸੀਆਂ ਦਿੱਤੇ ਕਿਹਨੇ ਬਈ? ਐਸੇ ਬਾਦਲ ਨੇ। ਕਹਿੰਦੇ ਬਾਦਲ ਚੰਗਾ ਸੀ, ਅੱਜ ਵੀ ਕੱਖ ਨਹੀਂ ਫਿਰਦੇ ਹੁੰਦੇ ਲੋਕ ਉੱਥੇ। 80 ਤੋਂ ਲੈ ਕੇ 95 ਤੱਕ ਤਖਤ ਢਾਹ ਤੇ ਗਲਾ ਟਾਇਰ ਪਾ ਕੇ ਫੂਕਤਾ, ਖੋਹ ਖੋਹ ਕੇ ਮਾਰਿਆ 95 ਤੱਕ। ਕਿਹਨੇ? ਕਾਂਗਰਸ ਨੇ। ਸਰਕਾਰ ਕਿੰਨੇ ਚ ਬਣਾ ਲਈ ਕਾਂਗਰਸ ਦੀ? 2002 ਚ। 95 ਤੋਂ ਲੈ ਕੇ 2002, 7 ਸਾਲ ਚ ਹੀ ਭੁੱਲ ਗਏ। ਕੌਮਾਂ ਆਪਣੇ ਤੇ ਹੋਏ ਜ਼ੁਲਮਾਂ ਨੂੰ ਹਜ਼ਾਰਾਂ ਸਾਲ ਤੱਕ ਨਹੀਂ ਭੁੱਲਦੀਆਂ। ਅੱਜ ਜਾਪਾਨ ਜਾਓ, ਜਾਪਾਨ, ਤੁਹਾਨੂੰ ਚੀਨ ਦੀ ਬਣੀ ਹੋਈ ਸੂਈ ਨਹੀਂ ਮਿਲਣੀ, ਸੂਈ ਵੀ। ਉਹ ਕਹਿੰਦੇ 150 ਸਾਲ ਪਹਿਲਾਂ ਸਾਡੇ ਤੇ ਚੀਨੀਆਂ ਨੇ ਜ਼ੁਲਮ ਕੀਤਾ ਸੀ, ਅਸੀਂ ਇਹਦਾ ਸਮਾਨ ਨਹੀਂ ਖਰੀਦਣਾ। ਤੇ ਅਸੀਂ ਜਿਨ੍ਹਾਂ ਨੇ ਸਾਨੂੰ ਕੋਹ ਕੋਹ ਕੇ ਮਾਰਿਆ, ਸਾਡੇ ਤਖਤ ਢਾਏ, ਸਾਡੇ ਬੱਚੇ ਮਾਰਤੇ, ਬਜ਼ੁਰਗ ਬੁੜੀਆਂ ਬੀਬੀਆਂ ਮਾਰਤੀਆਂ, ਉਹਨਾਂ ਨੂੰ ਕੁਰਸੀਆਂ ਦੇ ਕੇ ਨਿਵਾਜਿਆ ਬਾਈ। ਫਿਰ ਸਾਡੇ ਵਰਗਾ ਕਿਹੜਾ ਹੋਊਗਾ? ਆ ਤੀਜਾ ਸਟਾਲ ਆ ਗਿਆ, ਤੇਰੇ ਇਨਕਲਾਬ ਲੈ ਕੇ ਆਵਾਂਗੇ। ਮੌੜੀ ਰੈਲੀ ਹੋਈ ਸੀ ਬਾਈ, ਗਏ ਹੋਗੇ? ਗਏ ਸੀ, ਗਏ ਨਹੀਂ? ਗਏ ਨਹੀਂ? ਜਾਂਦੇ ਤਾਂ ਹੈਗੇ ਐ ਨਹੀਂ ਮੁੱਕਰੋ ਯਾਰ। ਕਿੰਨੇ ਚ ਪਈ ਆ ਸਟਾਲ ਵਾਲੇ ਮਹਾਰਾਜ ਦੀ ਰੈਲੀ ਮੌੜਾਂ ਵਾਲੀ ਕੱਲੀ ਕਿੰਨੇ ਚ ਪਈ ਹੈ ਦੱਸੋ?
55 ਕਰੋੜ ਚ ਰੈਲੀ ਪਈ ਆ, 55 ਕਰੋੜ ਚ। 8 ਕਰੋੜ ਦਾ ਟੈਂਟ ਲੱਗਿਆ ਕੱਲਾ, 1.5 ਕਰੋੜ ਦਾ ਸੀ, 1.25 ਕਰੋੜ ਦਾ ਮਾਈਕ ਜਾਂ ਸਪੀਕਰ ਸਾਊਂਡ ਸਿਸਟਮ ਜਾਂ। ਤੁਸੀਂ ਕਹੋਗੇ ਵੀ 8 ਕਰੋੜ ਦਾ ਟੈਂਟ, ਐਡੇ ਕਿਹੜੇ ਮੋਤੀ ਲੱਗੇ ਸੀ ਉਹਨੂੰ? ਬੁਲਟ ਪ੍ਰੂਫ ਟੈਂਟ ਸੀ, ਦਿੱਲੀੋਂ ਆਇਆ ਸੀ। ਅੱਜ ਕੱਲ੍ਹ ਸਟਾਜ ਵਾਲੇ ਮਹਾਰਾਜ ਜਿਹੜਾ ਕਹਿੰਦੇ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਹੈ, ਮੈਂ ਜੈਨ ਡੋਰੀ ਪਾਉਂਦਾ ਰਿਹਾ, ਮੈਂ ਮੱਛਰਦਾਨੀ ਸੌਂਦਾ ਰਿਹਾ ਮੀਟਰ ਮੂਹਰੇ, ਮੈਂ ਅੱਜ ਦਾ ਹੈਂਡਲ ਮਾਰਦਾ ਹੁੰਦਾ ਸੀ। ਅੱਜ ਕੱਲ੍ਹ ਉਹ ਬੁਲਟ ਪ੍ਰੂਫ ਟੈਂਟਾਂ ਦੇ ਵਿੱਚ ਰੈਲੀਆਂ ਕਰਦਾ। ਜਿਹੜਾ ਕਹਿੰਦਾ ਸੀ ਬਾਦਲਾਂ ਦੀ ਪਤੀਲੇ ਦੇ ਫੋਟੋ, ਬੱਸਾਂ ਦੇ ਫੋਟੋ, ਹੁਣ ਤੁਸੀਂ ਝੋਲਿਆਂ ਤੇ, ਲਿਫਾਫਿਆਂ ਤੇ, ਕੰਧਾਂ ਤੇ। ਉਹ ਕਿਹੜੀ ਜਗ੍ਹਾ ਹੈ, ਉਹ ਕਿਹੜੀ ਗਲੀ ਜਿੱਥੇ ਸਾਡੀ ਭਾਗੋ ਨਾ ਖਲੀ? ਉਹ ਕਿਹੜਾ ਥਾਂ ਭਾਈ ਜਿੱਥੇ ਤੂੰ ਬੈਠਾ ਨਹੀਂ ਅੱਜ ਕੱਲ੍ਹ? 800 ਕਰੋੜ ਰੁਪਇਆ ਕੱਲੀਆਂ ਐਡਾਂ ਤੇ ਰੱਖਿਆ, ਮਸ਼ਹੂਰੀਆਂ ਤੇ 800 ਕਰੋੜ ਰੁਪਇਆ ਪੰਜਾਬ ਦਾ, ਤੇ ਲੋਕ ਮਰਦੇ ਆ ਤੇ ਆ ਲੋਕ ਪੀਣ ਵਾਲੇ ਪਾਣੀ ਨੂੰ ਤਰਸਦੇ। ਅਰਬਾਂ ਰੁਪਇਆ ਪੰਜਾਬ ਦਾ ਜਹਾਜ਼ਾਂ 'ਚ ਫੂਕ ਰਿਹਾ ਤੇਲ, ਚਾਹੇ ਕੇਜਰੀਵਾਲ ਨੂੰ ਮੱਧ ਪ੍ਰਦੇਸ਼ ਨੂੰ ਉੱਡ ਗਿਆ, ਹਿਮਾਚਲ ਨੂੰ ਉੱਡ ਗਿਆ, ਮਹਾਰਾਸ਼ਟਰ ਨੂੰ ਉੱਡ ਗਿਆ, ਪੈਸਾ ਪੰਜਾਬ ਦਾ। ਆ ਰਾਘਵ ਚੱਢਾ ਵਿਆਹ ਹੋਇਆ ਸੀ ਉਹਦਾ ਰਾਜਸਥਾਨ 'ਚ, 10 ਲੱਖ ਦਾ ਇੱਕ ਕਮਰਾ ਪਿਆ ਸੀ ਕਿਰਾਏ ਤੇ। ਪੈਸਾ ਕਿੱਥੋਂ? ਪੰਜਾਬ ਦੇ ਖਜ਼ਾਨੇ 'ਚੋਂ। ਕੋਈ ਕਰੂਗਾ ਸਵਾਲ? ਇਸ ਤੋਂ ਜਿਹੜਾ ਦੋ ਗਾਲਾਂ ਉਹਨੂੰ ਕੱਢੀਆਂ, ਚਾਰ ਉਹਨੂੰ ਕੱਢੀਆਂ, ਦੋ ਚੁਟਕਲੇ ਸੁਣਾਏ, ਇੱਕ ਅੱਧੀ ਕਹਾਣੀ ਸੁਣਾਈ, ਚਾਰ ਗੱਪ ਸੁਣਾਏ, ਲੋਕ ਤਾੜੀਆਂ ਮਾਰ ਕੇ ਉੱਠਦੇ। ਸਵਾਲ ਹੋਇਆ ਬਾਈ ਕਰ ਲਿਓ, ਮਗਰੋਂ ਉਂਗਲਾਂ ਭੰਨਿਓ ਵੀ ਲੱਖਾ ਆਇਆ ਸੀ, ਸਵਾਲ ਕਰਨੇ ਸੀ। ਅਖੀਰ ਤੇ ਮੌਕਾ ਦਊਂਗਾ ਸਪੀਕਰ ਫੜਾ ਕੇ, ਜਿਹੜਾ ਮਰਜ਼ੀ ਸਵਾਲ ਕਰ ਲਿਓ ਬਾਈ। ਉਹ ਨਾ ਕੰਮ ਮੈਂ ਲੈਣੇ ਪਿੰਡ ਰੁਕਿਆ ਰਾਤ ਨੂੰ, ਦਿਨੇ ਮੈਂ ਕਿਹਾ ਕੋਈ ਸਵਾਲ ਕਰ ਲਓ, ਰਾਤ ਨੂੰ ਉਹ ਕਹਿੰਦੇ ਮੁੰਡੇ ਕਹਿੰਦੇ ਬਾਈ ਅਸੀਂ ਗੁਰੂ ਘਰ ਧੂਈ ਪਾ ਲਈ ਤੇ ਬਹਿ ਗਏ। ਕਹਿੰਦੇ ਸਾਡੇ ਪਿੰਡ ਚਰਚਾ ਚੱਲ ਪਈ। ਮੈਂ ਕੀ ਬਾਈ? ਕਹਿੰਦੇ ਕੋਈ ਕਹਿੰਦਾ ਯਾਰ ਇਹ ਵੋਟਾਂ 'ਚ ਖੜਾ ਹੋਊਗਾ। ਮੈਂ ਕਿਹਾ ਕੋਈ ਨਵੀਂ ਗੱਲ ਆ, ਮੈਂ 12 'ਚ ਵੀ ਖੜਾ ਸੀ, 22 'ਚ ਵੀ ਖੜਾ, 24 'ਚ ਵੀ ਖੜਾ ਮੈਂ ਤਾਂ। ਕੋਈ ਕਹਿੰਦਾ ਏਜੰਸੀਆਂ ਦਾ ਬੰਦਾ ਹੈ, ਕੋਈ ਕਹਿੰਦਾ ਇਹ ਭਗਵੰਤ ਨਾਲ ਛੱਡਿਆ, ਕੋਈ ਕਹਿੰਦਾ ਹਰਸਿਮਰਤ ਨੂੰ ਜਿਤਾਉਣ ਆਇਆ। ਇਸ ਤਰ੍ਹਾਂ ਦੇ ਪ੍ਰਚਾਰ ਪ੍ਰਾਪੇਗੰਡੇ ਆਉਣ ਵਾਲੇ ਸਮੇਂ ਚੱਲਣੇ ਆ। ਕੋਈ ਸਵਾਲ ਹੋਇਆ ਜੈਨ ਦੇ ਵਿੱਚ, ਜੇ ਗੱਲ ਐਮਐਲਏ ਐਮਪੀ ਬਣਨ ਦੀ ਹੁੰਦੀ ਤਾਂ ਸਾਰੀਆਂ ਧਿਰਾਂ ਹੱਥ ਖੜਦੀਆਂ, ਅੱਜ ਵੀ ਤੇ ਪਹਿਲਾਂ ਵੀ। ਮੈਂ ਗਿਆ ਸੀ ਪਹਿਲਾਂ ਕੈਪਟਨ ਨੂੰ ਮਿਲਣ, ਆਹ ਮਸਲੇ ਲੈ ਕੇ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਰਾਖਵੀਆਂ ਕਰੋ, ਪੰਜਾਬ ਦੀ ਜ਼ਮੀਨ ਕੋਈ ਬਾਹਰੀ ਬੰਦਾ ਖਰੀਦ ਨਾ ਸਕੇ, ਕਾਨੂੰਨ ਬਣਾਓ। ਜੇ ਹਿਮਾਚਲ ਚ ਅੱਜ ਉੱਤਰਾਖੰਡ ਚ ਹੈ, ਕੈਪਟਨ ਕਹਿੰਦਾ ਕਰਾਂਗੇ ਪੁੱਤਰਾ। ਮੈਂ ਕਿਹਾ ਚੰਨੀ ਕੋਲੇ ਇਹੀ ਗੱਲ ਲੈ ਕੇ, ਚੰਨੀ ਗੱਲਬਾਤ ਜੀ ਕਰਕੇ ਮੇਰੀ ਬਾਂਹ ਫੜ ਕੇ ਅੰਦਰ ਨੂੰ ਲੈ ਗਿਆ ਸੀਐਮ ਹਾਊਸ ਚੰਡੀਗੜ੍ਹ। ਕਹਿੰਦਾ ਲੱਖੇ ਟਿਕਟ ਬੋਲ ਕਿੱਥੋਂ ਲੈਣੀ ਹੈ? ਮੈਂ ਕਿਹਾ ਨਹੀਂ। ਆਹੀ ਭਗਵੰਤ ਭਵਾਨੀਗੜ੍ਹ ਇਕੱਠੇ ਹੋਏ ਅਸੀਂ, ਕਹਿੰਦਾ ਬੋਲ ਲੱਖੇ ਪੰਜ ਟਿਕਟਾਂ ਦੇ ਦਿੰਦੇ ਸਾਡੇ ਨਾਲ ਆ ਜਾ। ਮੈਂ ਛੱਡ ਦਿੱਲੀ ਦਾ ਖਹਿੜਾ, ਹਰ ਪੰਜਾਬ ਨਾਲ ਤੇਰੇ ਨਾਲ। ਤੇਰਾ ਮੈਂ ਜਿੱਦੇ ਮੂੰਹ ਦਿੱਲੀ ਵੱਲ ਹੋ ਗਿਆ, ਪਿੱਠ ਪੰਜਾਬ ਵੱਲ ਹੋਣੀ ਹੈ। ਸਾਡਾ ਮੂੰਹ ਹਮੇਸ਼ਾ ਦਿੱਲੀ ਵੱਲ ਹੀ ਰਹਿ, ਪੰਜਾਬ ਵੱਲ ਹੀ ਰਹਿਣਾ। ਲੋਕ ਨਾ ਪਾਉਣ ਵੋਟ, ਨਾ ਲਾਰੇ ਆ, ਨਾ ਵਾਅਦੇ ਆ, ਨਾ ਗੱਲਾਂ ਸਾਡੇ ਕੋਲ ਵੀ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਅਸੀਂ ਲੜਾਈ ਲੜ ਰਹੇ ਹਾਂ ਸਿਰਫ ਤੇ ਸਿਰਫ ਤੁਹਾਨੂੰ ਜਿਤਾਉਣ ਦੀ।